ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ khabar mere rah di। ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਬਠਿੰਡਾ ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਪ੍ਰਦਰਸ਼ਨ ਦੇ ਦੌਰਾਨ ਬਠਿੰਡਾ ਪੁਲਿਸ ਵੱਲੋਂ ਲਗਾਤਾਰ ਸਾਰੇ ਪਾਸੇ ਪੁਲਿਸ ਹੀ ਪੁਲਿਸ ਛਾਵਨੀ ਲਗਾਈ ਗਈ ਹੈ ਤੇ ਅਪ- ਕਿਸਾਨਾਂ ਨੂੰ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਫੜ-ਫੜ ਪੁਲਿਸ ਵੱਲੋਂ ਲੈ ਕੇ ਜਾਇਆ ਗਿਆ। ਇਸ ਸੰਬੰਧ ਵਿੱਚ ਥਾਣਾ ਮੁਖੀ ਦਾ ਕੀ ਕਹਿਣਾ ਹੈ, ਆਓ ਜਾਣਦੇ ਆਪਾਂ ਪੂਰਾ ਮਾਮਲਾ ਇਸ ਖਬਰ ਦੇ ਰਾਹੀਂ।
ਗ੍ਰਿਫਤਾਰ ਕੀਤਾ ਜਾ ਰਿਹਾ। ਤਾਂ ਅੱਜ ਕਿਸਾਨਾਂ ਦੇ ਵੱਲੋਂ ਆਪਣੇ ਜੋ ਸਾਥੀ ਜੇਲ੍ਹ ਦੇ ਵਿੱਚ ਰਿਹਾ ਸੀ, ਉਹਨਾਂ ਨੂੰ ਉਹਨਾਂ ਦੀ ਰਿਹਾਈ ਦੀ ਮੰਗ ਨੂੰ ਅਹ, ਜਿਹੜਾ ਉਹ ਲੈ ਕੇ ਅੱਜ ਇਹਨਾਂ ਨੇ ਇੱਥੇ ਧਰਨਾ ਪ੍ਰਦਰਸ਼ਨ ਕਰਨਾ ਸੀ, ਪਰ ਪੁਲਿਸ ਦੇ ਵੱਲੋਂ ਕਿਸਾਨ ਆ ਜਿਹੜੇ ਜਿੱਥੇ ਥਾਵਾਂ ਦੇ ਉੱਪਰ ਡੱਕੇ ਹੋਏ ਆ, ਹਰ ਥਾਂ ਸੜਕ ਦਾ ਸੜਕਾਂ ਦੇ ਉੱਪਰ ਕਿਸਾਨਾਂ ਨੂੰ ਰੋਕਿਆ ਹੋਇਆ, ਤਾਂ ਉੱਥੇ ਜੋ ਡੀਸੀ ਦਫ਼ਤਰ
ਦੇਖੋ ਜੀ, ਲਾਅ ਐਂਡ ਆਰਡਰ ਐਸੋਸੀਏਸ਼ਨ, ਅਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਇੱਥੇ ਮੌਜੂਦ ਹੈਗੇ ਆ ਤੇ ਲਾਅ ਐਂਡ ਆਰਡਰ ਨੂੰ ਇਹ ਕਿਹੜਾ ਹੈਗਾ ਮੇਨਟੇਨ ਕੀਤਾ ਜਾ ਰਿਹਾ।
ਜੀ। ਨਹੀਂ ਸਰ, ਲੋਕਾਂ ਲੋਕਾਂ ਦਾ ਅਧਿਕਾਰ ਵੀ ਹੈ ਜੀ ਇਹ ਕਿ ਲੋਕ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਵੀ ਤਾਂ ਕਰ ਸਕਦੇ ਆ ਨਾ।
ਨਹੀਂ, ਸ਼ਾਂਤਮਈ ਖੜੇ ਸੀਗੇ ਜੀ।
ਆ ਬਿਲਕੁਲ ਜੀ, ਹਰ ਬੰਦੇ ਦਾ ਰਾਈਟ ਹੈਗਾ, ਲੇਕਿਨ ਇੱਥੇ ਕਦੋਂ ਵੀ ਕਿੱਥੇ ਕੋਈ ਕਿਸੇ ਚੀਜ਼ ਦਾ ਪ੍ਰੋਟੈਸਟ ਲਈ ਇਸ ਗੱਲ ਦੀ ਮਨਾਹੀ ਹੁੰਦੀ ਹੈ। ਕੁਝ ਖਾਸ ਏਰੀਆ ਹੈ ਕਿੱਥੇ ਤੁਸੀਂ ਪ੍ਰੋਟੈਸਟ ਕਰ ਸਕਦੇ ਹੋ। ਇਸ ਗੱਲ ਲਈ ਕਿਹੜਾ ਹੈਗਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਹੀ ਕਿਹੜੀ ਫੋਰਸ ਮੌਜੂਦ ਆ ਤੇ ਲਾਅ ਐਂਡ ਆਰਡਰ ਨੂੰ ਹੀ ਮੇਨਟੇਨ ਕੀਤਾ ਜਾ ਰਿਹਾ।
ਨਹੀਂ ਸਰ, ਖਾਸ ਏਰੀਆ ਕੋਈ ਮਤਲਬ ਲੋਕਾਂ ਦੇ ਲਈ ਕੋਈ ਸਪੈਸ਼ਲ ਜਗ੍ਹਾ ਬਣਾਈ ਹੁੰਦੀ ਹੈ ਪਰ ਪ੍ਰਦਰਸ਼ਨ ਕਰਨ ਵਾਸਤੇ ਜੀ?
ਦੇਖੋ, ਪ੍ਰੋਟੈਸਟ ਦਾ ਇੱਕ ਖਾਸ ਤਰੀਕਾ ਤੇ ਖਾਸ ਅੰਦਾਜ਼ ਆ, ਲੇਕਿਨ ਤੁਸੀਂ ਇਹਨੂੰ ਅਗਰੈਸਿਵ ਤਰੀਕੇ ਨਾਲ ਨਹੀਂ ਕਰ ਸਕਦੇ ਤਾਂ ਕਿ ਜਿਹੜੇ ਲੋਕ ਆ ਉਹਨਾਂ ਨੂੰ ਕੋਈ ਪਰੇਸ਼ਾਨੀ ਆਵੇ।
ਜੇ ਜਿਸ ਤਰ੍ਹਾਂ ਤੁਸੀਂ ਸਰ ਅੱਜ ਸੜਕਾਂ ਰੋਕੀਆਂ, ਉਸ ਤਰ੍ਹਾਂ ਲੋਕਾਂ ਨੂੰ ਪਰੇਸ਼ਾਨੀ ਨਹੀਂ ਆਊਗੀ?
ਦੇਖੋ ਜੀ, ਹਰ ਚੀਜ਼ ਇੱਕ ਲਾਅ ਐਂਡ ਆਰਡਰ ਆ, ਫੋਰਸ ਦਾ ਕੰਮ ਹੀ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ। ਫੋਰਸ ਆਪਣੀ ਡਿਊਟੀ ਫੋਰਸ
ਇਹ ਤਾਂ ਸਾਈਡ ਤੇ ਖੜੇ ਸੀਗੇ ਜੀ।
ਨਹੀਂ, ਇਹ ਤਾਂ ਇਹ ਤਾਂ ਇਹ ਤਾਂ
ਆਪਣੀ ਡਿਊਟੀ।
ਇਹ ਤਾਂ ਸਾਈਡ ਤੇ ਖੜੇ ਗਏ ਸਰ।
ਬਿਲਕੁਲ ਵੀ ਸਾਈਡ ਤੇ ਖੜੇ ਆ ਜੀ। ਤੁਸੀਂ ਫਿਰ ਵੀ ਇਸ ਤਰ੍ਹਾਂ ਚੱਕ ਚੱਕ ਕੇ ਇਹਨਾਂ ਨੂੰ ਸਿੱਟਿਆ ਜਿਵੇਂ ਕੋਈ ਮਤਲਬ ਕੋਈ ਅੱਤਵਾਦੀ ਹੁੰਦੇ ਆ ਲੋਕ।
ਦੇਖੋ ਜੀ, ਕਿਸੇ ਵੀ ਸ਼ਹਿਰੀ ਦਾ ਜਾਂ ਕਿਸੇ ਵੀ ਵਿਅਕਤੀ ਦੀ ਕਿਸੇ ਵੀ ਕਿਸੇ ਗੱਲ ਨੂੰ ਠੇਸ ਨਹੀਂ ਪਹੁੰਚਾਈ ਜਾ ਰਹੀ ਤੇ ਪੁਲਿਸ ਦਾ ਮਰ ਕੇ ਇਨੀਸ਼ੀਅਲ ਫਰਜ਼ ਹੀ ਰਿਹਾ ਕਿ ਪੁਲਿਸ ਹਮੇਸ਼ਾ ਸੇਫਟੀ ਲਈ ਬਣੀ ਹੈ।
ਹੂੰ।
ਉਹ ਆਮ ਨਾਗਰਿਕ ਦੀ ਸੇਫ ਸੇਫਟੀ ਹੈਗੀ ਆ, ਚਾਹੇ ਕਿਸੇ ਵੀ ਕੋਈ ਬਿਲਡਿੰਗ ਦੀ ਸੇਫਟੀ ਹੈਗੀ ਜੀ। ਤੇ ਮੈਂ ਇੰਨਾ ਹੀ ਕਹੂੰਗਾ ਕਿ ਲਾਅ ਐਂਡ ਆਰਡਰ ਦੇ ਸਬਬ ਦੇ ਵਿੱਚ ਹੀ ਅਸੀਂ ਇਸ ਡਿਊਟੀ ਤੇ ਖੜੇ ਹਾਂ ਤੇ ਲਾਅ ਆਰਡਰ ਦੇ ਸੰਬੰਧ ਦੇ ਵਿੱਚ ਹੀ ਇਹ ਡਿਊਟੀ ਚੱਲ ਰਹੀ।
ਜੀ।